ਸੋ ਦੱਸਦੇ ਕਿ ਨਸ਼ੇ ਦੇ ਵਿੱਚ ਡੁੱਬਦੀ ਜਾ ਰਹੀ ਪੰਜਾਬ ਦੀ ਜਵਾਨੀ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਛੇੜੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦੇ ਪਹਿਲੇ ਪੜਾਅ ਹੇਠ ਨਸ਼ੇ ਦੇ ਸੁਦਾਗਰਾਂ ਨੂੰ ਫੜ ਕੇ ਜੇਲ੍ਹਾਂ ਦੇ ਪਿੱਛੇ ਸੁੱਟਿਆ ਗਿਆ। ਦੂਸਰੇ ਪੜਾਅ ਦੇ ਵਿੱਚ ਸੂਬਾ ਸਰਕਾਰ ਦੇ ਵਜ਼ੀਰਾਂ ਦੇ ਵੱਲੋਂ ਪਿੰਡਾਂ ਵਿੱਚ ਜਾ ਕੇ ਕਮੇਟੀਆਂ ਤਿਆਰ ਕੀਤੀਆਂ ਨੇ ਤੇ ਲੋਕਾਂ ਨੂੰ ਸਹੁੰਆਂ ਚੁਕਾਈਆਂ ਨੇ ਕਿ ਨਸ਼ਾ ਵੇਚਣ ਵਾਲਿਆਂ ਨੂੰ ਪਿੰਡਾਂ ਵਿੱਚ ਨਾ ਵੜਨ ਦੇਣ। ਤਾਂ ਸੂਬਾ ਸਰਕਾਰ ਦੀ ਇਸ ਮੁਹਿੰਮ ਦਾ ਹੁਣ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਦੱਸਦੇ ਕਿ ਅੱਜ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਚੱਕ ਮਨਹਾਸਾ ਵਿਖੇ ਇੱਕ ਨੌਜਵਾਨ ਦੇ ਵੱਲੋਂ ਨਸ਼ਾ ਛੱਡਣ ਦੀ ਗੱਲ ਆਪਣੇ ਪਰਿਵਾਰ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਤਾਂ ਸਰਪੰਚ ਵੱਲੋਂ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨਾਂ ਨੂੰ ਥਾਣੇ ਲਿਆਂਦਾ ਗਿਆ, ਜਿੱਥੇ ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ ਹੌਸਲਾ ਦਿੱਤਾ ਹੈ ਤੇ ਉਸ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ ਤੇ ਨਾਲ ਹੀ ਨਸ਼ਾ ਛੁਡਾਊ ਦੇ ਲਈ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ।
ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਚੱਕ ਮਨਾਸਾ ਦੀ ਪੰਚਾਇਤ ਆਪਣੇ ਪਿੰਡ ਦੇ ਇੱਕ ਡਰੱਗ ਐਡਿਕਟਡ ਲੜਕੇ ਨੂੰ, ਨੌਜਵਾਨ ਨੂੰ ਸਾਡੇ ਕੋਲ ਲੈ ਕੇ ਆਈ ਸੀਗੀ ਕਿ ਸਾਡਾ ਬੇਟਾ ਨਸ਼ਾ ਛੱਡਣਾ ਚਾਹੁੰਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ। ਜਿੱਦਾਂ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਉਸੇ ਮੁਹਿੰਮ ਦੇ ਤਹਿਤ ਪਿੰਡ ਜਾਗਰੂਕ ਹੋ ਕੇ ਖੁਦ ਅੱਗੇ ਹੋ ਕੇ ਆਇਆ ਹੈ ਕਿ ਸਾਡੇ ਪਿੰਡ ਦਾ ਇਹ ਨੌਜਵਾਨ ਨਸ਼ਾ ਕਰਦਾ ਹੈ ਅਤੇ ਇਹਦਾ ਨਸ਼ਾ ਛੁਡਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਏ, ਜਿਸ ਦੇ ਤਹਿਤ ਅਸੀਂ ਇਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਅਤੇ ਇਹਦਾ ਇਲਾਜ ਚੱਲ ਰਿਹਾ।
ਸਰ, ਕਿਵੇਂ ਦੇਖਦੇ ਹੋ, ਪਹਿਲੀ ਵਾਰੀ ਪੰਚਾਇਤ ਨੇ ਇੱਦਾਂ ਦਾ ਨਿਰਣੈ ਲਿਆ, ਕਿਵੇਂ ਦੇਖਦੇ ਹੋ?
ਇਹ ਜੋ ਅਸੀਂ ਜਗ੍ਹਾ ਜਗ੍ਹਾ 'ਤੇ ਜਾ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਲਗਾ ਰਹੇ ਹਾਂ, ਉਸ ਦੇ ਤਹਿਤ ਹੀ ਲੋਕਾਂ ਨੇ ਜਾਗਰੂਕ ਹੋ ਕੇ ਲੋਕਾਂ ਨੂੰ ਸਮਝ ਆ ਗਿਆ ਕਿ ਪ੍ਰਸ਼ਾਸਨ, ਸਰਕਾਰ ਸਾਡੇ ਨਾਲ ਹੈ, ਕੋਸ਼ਿਸ਼ ਕਰ ਰਹੀ ਹੈ ਨਾਲ ਹੋ ਕੇ ਕਿ ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਏ। ਉਸੇ ਮੁਹਿੰਮ ਦੇ ਤਹਿਤ ਲੋਕਾਂ ਨੇ ਅੱਗੇ ਆ ਕੇ ਉਸ ਮੁੰਡੇ ਨੂੰ ਜੋ ਨਸ਼ਾ ਕਰ ਰਿਹਾ ਉਸ ਨੂੰ ਸਾਡੇ ਕੋਲ ਲੈ ਕੇ ਆਏ ਨੇ, ਤਾਂ ਜੋ ਪੁਲਿਸ ਉਹਨਾਂ ਦੀ ਮਦਦ ਕਰ ਸਕੇ ਅਤੇ ਉਸ ਨਸ਼ਾ ਛੁਡਾਉਣ ਦੇ ਵਿੱਚ ਹੈਲਪ ਕਰ ਸਕੇ।
ਸਰ, ਬਾਕੀ ਦੇ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਬਾਕੀ ਦੇ ਪਿੰਡਾਂ ਨੂੰ ਵੀ ਇਹ ਹਦਾਇਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਚੱਕ ਮਨਾਸਾ ਪਿੰਡ ਵਾਲਿਆਂ ਨੇ ਅੱਗੇ ਵੱਧ ਕੇ ਪਿੰਡ ਵਿੱਚ ਨਸ਼ਾ ਕਰਦੇ ਲੜਕੇ ਨੂੰ ਨਸ਼ਾ ਛੁਡਵਾਉਣ ਲਈ ਸਾਡੇ ਕੋਲ ਲੈ ਕੇ ਆਏ ਨੇ ਅਤੇ ਅਸੀਂ ਵੀ ਅੱਗੇ ਉਹਨਾਂ ਦੀ ਮਦਦ ਕੀਤੀ ਹੈ। ਬਾਕੀ ਪਿੰਡ ਵਾਲਿਆਂ ਨੂੰ ਮੈਂ ਆਹੀ ਕਹਿਣਾ ਚਾਹਾਂਗਾ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰਦਾ ਹੈ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਨੂੰ ਅਸੀਂ ਇੱਕ ਅਪਰਾਧੀ ਦੇ ਤੌਰ 'ਤੇ ਨਾ ਦੇਖੀਏ, ਉਸ ਨੂੰ ਇੱਕ ਬਿਮਾਰ ਵਿਅਕਤੀ ਦੇ ਤੌਰ 'ਤੇ ਦੇਖੀਏ ਕਿ ਇੱਕ ਬਿਮਾਰ ਵਿਅਕਤੀ ਹੈ ਜੋ ਨਸ਼ਾ ਕਰਦਾ ਹੈਗਾ।
ਮੌਕੇ ਦਾ ਸਰਪੰਚ ਹੈ ਜੀ। ਸਰ, ਸਾਡੇ ਪਿੰਡ ਦਾ ਇੱਕ ਮੁੰਡਾ ਅਭੀ ਕੁਮਾਰ, ਇਹ ਨਸ਼ਿਆਂ 'ਚ ਬੜਾ ਪੈ ਗਿਆ ਜੀ। ਅਸੀਂ ਸਾਰੇ ਪਿੰਡ ਦਿਆਂ ਨੇ ਸੋਚਿਆ ਕਿ ਚਲੋ ਇਹਨੂੰ ਸੁਧਾਰ ਲਿਆਈਏ, ਤੇ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਹੈ, ਬੜੀ ਵਧੀਆ ਚਲਾਈ ਹੈ। ਉਹਦੇ ਤਹਿਤ ਅਸੀਂ ਇਹਨੂੰ ਸਾਰੇ ਪਿੰਡ ਦੇ ਨੇ ਫੜ ਕੇ ਲਿਆਂਦਾ ਹੈ। ਇਹਨੂੰ ਸ- ਪੁਲਿਸ ਕੋਲ ਦਿੱਤਾ ਹੈ। ਪੁਲਿਸ ਵਾਲਿਆਂ ਨੇ ਕਾਫੀ ਸਹਿਯੋਗ ਕੀਤਾ ਸਾਡੇ ਨਾਲ ਔਰ ਇਹਨੂੰ ਅਸੀਂ, ਉਹ ਮੁੰਡਾ ਵੀ ਕਹਿੰਦਾ ਵੀ ਚਲੋ ਮੈਂ ਸੁਧਰਨਾ ਚਾਹੁੰਦਾ, ਤੇ ਅਸੀਂ ਸਾਰੇ ਅ, ਉਹਨੂੰ ਲੈ ਕੇ ਆਏ ਹਾਂ। ਫਿਰ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਕਾਫੀ ਸਹਿਯੋਗ ਕੀਤਾ ਹੈ। ਇਹਨਾਂ ਨੂੰ ਸੈਂਟਰ 'ਚ ਵੀ ਦਾਖਲ ਕਰਾਇਆ ਮੁੰਡੇ ਨੂੰ, ਔਰ ਮੁੰਡਾ ਵੀ ਕਹਿੰਦਾ ਮੈਂ ਸੁਧਰਨਾ ਚਾਹੁੰਦਾ, ਮੇਰੀ ਮਦਦ ਕੀਤੀ ਜਾਏ। ਅਸੀਂ ਸਾਰੇ ਪਿੰਡ ਦਿਆਂ ਉਹਦੀ ਮਦਦ ਵੀ ਕੀਤੀ ਹੈ। ਬਾਕੀ ਸਾਰੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਤੁਸੀਂ ਵੀ ਇਹ ਸਹਿਯੋਗ ਕਰੋ ਇਹਨਾਂ ਮੁੰਡਿਆਂ ਦਾ, ਮੁੰਡੇ ਨਸ਼ਿਆਂ 'ਚ ਨਾ ਪੈਣ। ਪੁਲਿਸ ਪ੍ਰਸ਼ਾਸਨ ਵੀ ਕਾਫੀ ਸਹਿਯੋਗ ਕਰਦਾ ਪਿਆ ਹੈ। ਇਸ ਯੁੱਧ ਨਸ਼ਿਆਂ ਵਿਰੁੱਧ ਸਾਰੇ ਅਸੀਂ ਇਕੱਠੇ ਹੋ ਕੇ ਚੱਲੀਏ ਤਾਂ ਕਿ ਇਹ ਬੱਚੇ ਜਿਹੜੇ ਆ ਇਸ ਨਸ਼ੇ ਤੋਂ ਬਚੇ ਰਹਿਣ।
ਸਰਪੰਚ ਸਾਹਿਬ, ਕਿੱਦਾਂ ਤੁਹਾਡੇ
ਬੜਾ ਵਧੀਆ ਸਰ, ਅਸੀਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੇ ਰਹਿਣ ਬੱਚੇ, ਤਾਂ ਕਿ ਅ, ਕਿਉਂਕਿ ਪੁਲਿਸ ਪ੍ਰਸ਼ਾਸਨ ਇਕੱਲਾ ਵੀ ਕੁਝ ਨਹੀਂ ਕਰ ਸਕਦਾ ਜਿੰਨੇ ਚਿਰ।